ਹਾੜ ਦੇ ਮਹੀਨੇ ਬਾਰੇ ਸਤਿਗੁਰੂ ਪਾਤਸ਼ਾਹ ਜੀ ਉਪਦੇਸ਼ ਕਰਦੇ ਹਨ ਕਿ ਇਸ ਵਿੱਚ ਸਭ ਤੋਂ ਪਹਿਲਾਂ ਖਾਸ ਕਰਕੇ ਇਸ ਹਿੰਦੁਸਤਾਨ ਦੀ ਧਰਤੀ ਤੇ ਇਸ ਮਹੀਨੇ ਦੇ ਮੌਸਮ ਵਿੱਚ ਆਪਣੀ ਬਹੁਤ ਵੱਡੀ ਥਾਂ ਰੱਖਦਾ ਹੈ। ਜੋ ਹਾੜ ਦੇ ਮਹੀਨੇ ਵਿੱਚ ਅਕਸਰ ਗਰਮ ਲੂਆਂ ਚੱਲਦੀਆਂ ਹਨ, ਸੂਰਜ ਦੀਆਂ ਤਪਦੀਆਂ ਹੋਈਆਂ ਕਿਰਨਾਂ ਧਰਤੀ ਤੇ ਪੈਂਦੀਆਂ ਹਨ, ਉਸ ਤਪਸ਼ ਨਾਲ, ਉਹਨਾਂ ਕਿਰਨਾਂ ਦੇ ਨਾਲ ਕੀ ਮਨੁੱਖ, ਕੀ ਬਨਸਪਤੀ, ਕੀ ਪਸ਼ੂ ਪੰਛੀ, ਹਰ ਇੱਕ ਦੇ ਉੱਪਰ ਉਹ ਤਪਸ਼, ਉਹ ਗਰਮ ਲੂਆਂ ਆਪਣੀਆਂ ਅਸਰ ਪਾਉਂਦੀਆਂ ਹਨ। ਪਰੰਤੂ ਲੋਕਾਂ ਕੋਲ ਤਪਸ਼ ਨੂੰ ਦੂਰ ਕਰਨ ਦੇ ਸਾਧਨ ਵੀ ਹਨ। ਸਤਿਗੁਰੂ ਜੀ ਫਰਮਾਉਂਦੇ ਆ ਕਿ ਪੁਰਾਤਨ ਸਮੇਂ ਵਿੱਚ ਲੋਕ ਤਪਸ਼ ਨੂੰ ਦੂਰ ਕਰਨ ਲਈ ਰੁੱਖਾਂ ਥੱਲੇ ਬੈਠਦੇ ਸਨ, ਕਈ ਪਹਾੜਾਂ ਦੀ ਚੋਟੀ ਤੇ ਜਾ ਕੇ ਆਪਣੇ ਦਿਨ ਬਤੀਤ ਕਰਦੇ ਸਨ ਤੇ ਗਰਮੀ ਨੂੰ ਦੂਰ ਕਰਨ ਲਈ ਬਹੁਤ ਸੋਹਣੇ ਸਾਧਨ ਹੁੰਦੇ ਸਨ। ਤੇ ਸਾਹਿਬ ਨੇ ਬਚਨ ਕੀਤਾ ਕਿ ਅੱਗ ਸਿਰਫ ਇੱਕ ਤਰ੍ਹਾਂ ਦੀ ਨਹੀਂ ਹੁੰਦੀ। ਇੱਕ ਤਾਂ ਅੱਗ ਉਹ ਹੁੰਦੀ ਹੈ ਜਿਹੜੀ ਅਸੀਂ ਰਸੋਈ ਘਰ ਵਿੱਚ ਬਾਲਦੇ ਹਾਂ, ਤੇ ਇੱਕ ਅੱਗ ਉਹ ਹੁੰਦੀ ਹੈ ਜਦੋਂ ਦੋ ਬਾਂਸ ਦੇ ਰੁੱਖ ਆਪਸ ਵਿੱਚ ਰਗੜਦੇ ਹਨ ਤਾਂ ਉਹਨਾਂ ਵਿੱਚੋਂ ਜਿਹੜੀ ਅੱਗ ਪੈਦਾ ਹੁੰਦੀ ਹੈ, ਜੇ ਉਹ ਜੰਗਲ ਨੂੰ ਲੱਗੇ ਤਾਂ ਉਹ ਸਾਰੇ ਜੰਗਲ ਨੂੰ ਸਾੜ ਕੇ ਦਾਖ ਕਰ ਦਿੰਦੀ ਹੈ, ਤੇ ਉਸ ਅੱਗ ਨੂੰ ਲਾਵਾ ਅਗਨ ਕਹਿੰਦੇ ਹਨ। ਤੇ ਇਹਨਾਂ ਤੋਂ ਇਲਾਵਾ ਜੋ ਸਮੁੰਦਰ ਵਿੱਚ ਵੀ ਅੱਗ ਹੈ, ਜਿਸ ਨੂੰ ਸਿਆਣੇ ਲੋਕ ਤੂਫਾਨ ਕਹਿੰਦੇ ਹਨ, ਤੇ ਇੱਕ ਅੱਗ ਅਸਮਾਨ ਤੇ ਹੁੰਦੀ ਹੈ ਜਿਸ ਨੂੰ ਅਸੀਂ ਬਿਜਲੀ ਕਹਿੰਦੇ ਹਾਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ ਕਿ ਇਹ ਅੱਗਾਂ ਤਾਂ ਬਾਹਰ ਦੀਆਂ ਹਨ, ਤੇ ਕਦੀ ਤੂੰ ਆਪਣੇ ਸਰੀਰ ਵਿੱਚ ਝਾਤੀ ਮਾਰ ਤੇ ਇਸ ਵਿੱਚ ਵੀ ਜੋ ਬਹੁਤ ਅੱਗ ਹੈ, ਬਾਹਰ ਦੀ ਅੱਗ ਅੱਖਾਂ ਨਾਲ ਦਿਖਾਈ ਦਿੰਦੀ ਹੈ, ਪਰ ਕੁਝ ਅੱਗਾਂ ਇਹੋ ਜਿਹੀਆਂ ਹਨ ਜਿਹੜੀਆਂ ਮਨੁੱਖ ਦੇ ਅੰਦਰ ਭਾਂਬੜ ਬਾਲਦੀਆਂ ਪਈਆਂ ਹਨ, ਪਰ ਅਫਸੋਸ ਕਿ ਇਹ ਕਿਸੇ ਨੂੰ ਨਜ਼ਰ ਨਹੀਂ ਆਉਂਦੀਆਂ। ਤੇ ਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ, ਕਿ ਮਨੁੱਖ ਸਾਰਾ ਦਿਨ ਗਰਮੀ ਵਿੱਚ ਤਪਿਆ ਹੁੰਦਾ ਹੈ ਤੇ ਸ਼ਾਮ ਨੂੰ ਜਦੋਂ ਚੰਦਰਮਾ ਅਸਮਾਨ ਤੇ ਆਉਂਦਾ ਹੈ ਅਤੇ ਚੰਦਰਮਾ ਦੀਆਂ ਕਿਰਨਾਂ ਧਰਤੀ ਤੇ ਪੈਂਦੀਆਂ ਹਨ, ਤਾਂ ਉਸ ਦੀ ਚਾਂਦਨੀ ਵਿੱਚ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਜਿਸ ਤਰ੍ਹਾਂ ਉਸ ਦੀ ਚਮੜੀ ਨੂੰ ਠੰਡ ਮਿਲਦੀ ਹੋਵੇ। ਤੇ ਸਾਹਿਬ ਕਹਿੰਦੇ ਹਨ ਕਿ ਤਨ ਦੀ ਚਮੜੀ ਨੂੰ ਚਾਂਦਨੀ ਠੰਡ ਦੇ ਸਕਦੀ ਹੈ, ਪਰ ਜਿਹੜਾ ਅੰਦਰ ਉਸ ਵਾਹਿਗੁਰੂ ਦੀ ਅਣਹੋਂਦ ਵਿੱਚ ਤਪਦਾ ਪਿਆ ਹੈ, ਉਸ ਨੂੰ ਚੰਦਰਮਾ ਦੀ ਚਾਂਦਨੀ ਨੇ ਵੀ ਠੰਡ ਨਹੀਂ ਦੇਣੀ। ਜੇ ਆਪਣੇ ਆਪ ਨੂੰ ਅੰਦਰੋਂ ਠੰਡਾ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਗੁਰਮੁਖਾਂ ਦੀ ਸੰਗਤ ਕਰਿਆ ਕਰ ਜਿਹੜੇ ਆਪ ਉਸ ਵਾਹਿਗੁਰੂ ਦੇ ਚਰਨਾਂ ਨਾਲ ਜੁੜੇ ਹੋਏ ਹਨ, ਠੰਡੇ ਹੋ ਚੁੱਕੇ ਹਨ। ਤੇ ਗੁਰਮੁਖ ਪਿਆਰਿਓ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੇਵਲ ਇਹ ਕਿਹਾ ਹੀ ਨਹੀਂ, ਸਗੋਂ ਆਪਣੀ ਜ਼ਿੰਦਗੀ ਵਿੱਚ ਕਰਕੇ ਵੀ ਦਿਖਾਇਆ ਹੈ। ਜੇ ਅੰਦਰ ਉਸ ਵਾਹਿਗੁਰੂ ਜੀ ਦਾ ਨਾਮ ਹੋਵੇ ਤਾਂ ਇਹ ਵਿਕਾਰਾਂ ਦੀ ਤਪਸ਼ ਤਾਂ ਬੜੀ ਦੂਰ ਦੀ ਗੱਲ ਹੈ। ਜੇਕਰ ਲੋਕ ਤੱਤੀ ਤਵੀ ਤੇ ਵੀ ਬਿਠਾਉਣਾ ਚਾਹਣ ਤਾਂ ਵੀ ਅੰਦਰ ਦੀ ਠੰਡ ਤੱਤੀ ਤਵੀ ਵੀ ਨਹੀਂ ਸਾੜ ਸਕਦੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ, ਇੱਕ ਪ੍ਰੋਫੈਸਰ ਨੇ ਇਸ ਦੇ ਬਹੁਤ ਸੋਹਣੇ ਅਰਥ ਕੀਤੇ ਤੇ ਇਹਨਾਂ ਨੂੰ ਸ਼ਹੀਦਾਂ ਦਾ ਸਰਤਾਜ ਕਿਉਂ ਕਿਹਾ ਜਾਂਦਾ ਹੈ, ਤਾਂ ਪ੍ਰੋਫੈਸਰ ਸਾਹਿਬ ਜੀ ਕਹਿੰਦੇ ਹਨ ਕਿ ਬਾਬਾਣੀਆਂ ਕਹਾਣੀਆਂ ਵਿੱਚ ਕਹਿੰਦੇ ਹਨ ਕਿ ਅੱਜ ਤੱਕ ਜਿਹੜਾ ਇਹਨਾਂ ਨੂੰ ਬੋਲਦਾ ਹੈ ਕਿ ਸ਼ਹੀਦਾਂ ਦੇ ਸਰਤਾਜ, ਇਸ ਵਿੱਚ ਉਹਨਾਂ ਦੀਆਂ ਤਿੰਨ ਉਦਾਹਰਨਾਂ ਦਿੱਤੀਆਂ ਹਨ। ਉਹ ਕਹਿੰਦੇ ਆ ਕਿ ਆਪ ਸ਼ਹੀਦਾਂ ਦੇ ਸਰਤਾਜ ਇਸ ਕਰਕੇ ਹਨ ਕਿ ਰੱਬ ਨੂੰ ਇਸ਼ਕ ਕਰਨ ਵਾਲੇ ਪਹਿਲਾਂ ਵੀ ਜੋ ਦੋ ਇਸ ਤਰ੍ਹਾਂ ਦੇ ਸੱਜਣ ਹੋਏ ਸਨ, ਜਿਨ੍ਹਾਂ ਦੇ ਸਾਹਮਣੇ ਬਲਦੀ ਹੋਈ ਅੱਗ ਦੇ ਭੱਠ ਆਏ, ਪਰ ਇਤਿਹਾਸ ਕਹਿੰਦਾ ਹੈ ਕਿ ਬਲਦੀ ਹੋਈ ਅੱਗ ਨੂੰ ਵੇਖ ਕੇ ਉਹਨਾਂ ਦੇ ਅੰਦਰ ਕੰਬ ਗਏ। ਪਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਅੱਗ ਨੂੰ ਤੱਕਿਆ ਹੈ, ਪਰ ਅੱਗ ਨੇ ਆਪਣਾ ਸੁਭਾਅ ਨਹੀਂ ਬਦਲਿਆ। ਤੇ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਤਪਦੀ ਹੋਈ ਅੱਗ ਵਿੱਚ ਸ਼ਾਂਤ ਰਹੇ ਸਨ।
ਜੋ ਪਹਿਲੀ ਘਟਨਾ ਦੱਸੀ ਹੈ ਭਗਤ ਪ੍ਰਹਿਲਾਦ ਦੀ, ਅਸੀਂ ਸਾਰੇ ਕਹਿੰਦੇ ਹਾਂ ਕਿ ਤਪਦਾ ਹੋਇਆ ਥੰਮ ਹੈ। ਬਾਪ ਨੇ ਇੱਕੋ ਗੱਲ ਕਹੀ ਸੀ ਕਿ ਮੈਂ ਰੱਬ ਹਾਂ, ਤਾਂ ਪ੍ਰਹਿਲਾਦ ਨੇ ਤਪਦੇ ਹੋਏ ਥੰਮ ਨੂੰ ਗਲਵੱਕੜੀ ਪਾ ਲਈ। ਕਹਿੰਦੇ ਹਨ ਕਿ ਅੰਦਰ ਥੋੜਾ ਜਿਹਾ ਹਿੱਲਿਆ ਕਿ ਅੱਗ ਨਾਲ ਬਲਦੇ ਹੋਏ ਲਾਲ ਥੰਮ ਨੂੰ ਪਕੜਾਂਗਾ ਤਾਂ ਇਹ ਮੈਨੂੰ ਭੁੰਨ ਕੇ ਰੱਖ ਦੇਵੇਗਾ। ਤੇ ਇਤਿਹਾਸ ਕਹਿੰਦਾ ਹੈ ਕਿ ਪ੍ਰਹਿਲਾਦ ਨੂੰ ਉਸ ਥੰਮ ਉੱਤੇ ਤੁਰਦੀ ਹੋਈ ਇੱਕ ਕੀੜੀ ਨਜ਼ਰ ਆਈ ਤੇ ਪ੍ਰਹਿਲਾਦ ਨੇ ਥੰਮ ਨੂੰ ਪਕੜਿਆ, ਪਰ ਤਪਸ਼ ਦੀ ਥਾਂ ਜੋ ਥੰਮ ਠੰਡਾ ਸੀ, ਤੇ ਇਸ ਦਾ ਮਤਲਬ ਕਿ ਤਪਸ਼ ਤੋਂ ਪ੍ਰਹਿਲਾਦ ਨੇ ਉਸ ਦੇ ਤਪਦੇ ਹੋਏ ਥੰਮ ਨੂੰ ਤਾਂ ਪਕੜ ਲਿਆ, ਪਰ ਲੋਕ ਅੱਜ ਤੀਕ ਇਹੋ ਹੀ ਪੜਨ ਲੱਗ ਪਏ ਕਿ ਜੇ ਕਿਤੇ ਰੱਬ ਕੀੜੀ ਬਣ ਕੇ ਥੰਮ ਉੱਤੇ ਨਾ ਤੁਰਦਾ ਤਾਂ ਪ੍ਰਹਿਲਾਦ ਨੇ ਥੰਮ ਨੂੰ ਨਹੀਂ ਪਕੜਨਾ ਸੀ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਜੋ ਪ੍ਰਹਿਲਾਦ ਦੇ ਸਾਹਮਣੇ ਤਪਦੇ ਹੋਏ ਥੰਮ ਵਾਂਗ ਆਏ, ਪਰ ਕੀੜੀ ਨਜ਼ਰ ਨਾ ਆਈ। ਜੋ ਕੀੜੀ ਨਜ਼ਰ ਆਈ ਤਾਂ ਥੰਮ ਨੂੰ ਗਲਵੱਕੜੀ ਪਾ ਲਈ। ਤੇ ਉਸ ਤੋਂ ਬਾਅਦ ਇੱਕ ਬਾਦਸ਼ਾਹ ਦੀ ਕਚਹਿਰੀ ਹੈ, ਇਬਰਾਹਿਮ ਦੇ ਲਈ ਉਹਨਾਂ ਨੇ ਗਰਮ ਕੋਲੇ ਤਪਦੇ ਹੋਏ ਗਰਮ ਕੋਲੇ ਜ਼ਮੀਨ ਤੇ ਵਿਛਾ ਦਿੱਤੇ ਤੇ ਕਹਿਣ ਲੱਗੇ ਕਿ ਜੇ ਤੂੰ ਇੰਨਾ ਉਦਾਸ ਹੈ ਤਾਂ ਇਹਨਾਂ ਤਪਦੇ ਹੋਏ ਕੋਲਿਆਂ ਤੇ ਚੱਲ ਕੇ ਦਿਖਾ। ਤੇ ਕਹਿੰਦੇ ਹਨ ਕਿ ਜਦੋਂ ਇਬਰਾਹਿਮ ਕੋਲਿਆਂ ਦੇ ਨੇੜੇ ਗਿਆ, ਭਖਦੇ ਕੋਲਿਆਂ ਨੂੰ ਤੱਕਿਆ, ਤਾਂ ਮਨ ਵਿੱਚ ਥੋੜਾ ਜਿਹਾ ਫੁਰਨਾ ਆ ਗਿਆ ਕਿ ਹੇ ਮੇਰੇ ਵਾਹਿਗੁਰੂ, ਕਿਤੇ ਤਪਦੇ ਹੋਏ ਕੋਲੇ ਮੇਰੇ ਤਨ ਦੀ ਚਮੜੀ ਨੂੰ, ਮੇਰੇ ਪੈਰਾਂ ਨੂੰ, ਪੈਰਾਂ ਦੀ ਚਮੜੀ ਨੂੰ ਝੁਲਸਾ ਨਾ ਦੇਣ। ਤੇ ਕਹਿੰਦੇ ਹਨ ਕਿ ਜਦੋਂ ਪੈਰ ਤਪਦੇ ਹੋਏ ਕੋਲਿਆਂ ਤੇ ਰੱਖਿਆ ਤਾਂ ਉਹ ਬਲਦੇ ਹੋਏ ਅੰਗਿਆਰ ਇਸ ਤਰ੍ਹਾਂ ਲੱਗਦੇ ਸਨ ਜਿਵੇਂ ਖਿੜੇ ਹੋਏ ਗੁਲਾਬ ਦੇ ਫੁੱਲ ਹੋਣ। ਤੇ ਲੋਕਾਂ ਦੇ ਸਾਹਮਣੇ ਪ੍ਰਹਿਲਾਦ ਵੀ ਪਾਸ ਹੋ ਗਿਆ, ਇਬਰਾਹਿਮ ਵੀ ਪਾਸ ਹੋ ਗਿਆ, ਪਰ ਅੱਜ ਤੀਕ ਲੋਕਾਂ ਨੇ ਕਿਹਾ ਹੈ ਕਿ ਜੇਕਰ ਤਪਦੇ ਹੋਏ ਅੰਗਿਆਰ ਫੁੱਲ ਨਾ ਬਣਦੇ ਤਾਂ ਫਿਰ ਇਬਰਾਹਿਮ ਨੇ ਕੀ ਬਣਨਾ ਸੀ? ਤੇ ਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ, ਅਸਾੜ ਤਪੰਦਾ ਤਿਸ ਲੱਗੈ। ਜੋ ਹਾੜ ਦਾ ਮਹੀਨਾ ਉਹਨਾਂ ਲਈ ਕਠਿਨ ਹੈ, ਦੁਖਦਾਈ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਨਹੀਂ ਹੈ। ਤੇ ਕਹਿੰਦੇ ਹਨ ਕਿ ਜੇ ਹਿਰਦੇ ਵਿੱਚ ਵਾਹਿਗੁਰੂ ਹੋਵੇ ਤਾਂ ਉਬਲਦੀ ਦੇਗ, ਅੱਗ ਦੀ ਤਪਸ਼ ਵੀ ਉਸ ਦਾ ਕੁਝ ਨਹੀਂ ਵਿਗਾੜ ਸਕਦੀ। ਤੇ ਇੱਕ ਗੁਰਮੁਖ ਨੇ ਕਿਹਾ ਹੈ ਕਿ ਜਦੋਂ ਮੈਂ ਲਾਹੌਰ ਦੀ ਧਰਤੀ ਵੱਲ ਦੇਖਦਾ ਹਾਂ ਕਿ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਤੱਤੀ ਤਵੀ ਤੇ ਬੈਠੇ ਹੋਏ ਹਨ, ਸਰੀਰ ਤੇ ਗਰਮ ਰੇਤਾ ਪਿਆ ਪੈਂਦਾ ਹੈ ਤੇ ਸਾਹਮਣੇ ਉਬਲਦੀ ਦੇਗ ਵਿੱਚ ਬੈਠੇ ਹਨ। ਕਹਿੰਦਾ ਹੈ ਕਿ ਮੇਰੇ ਅੰਦਰੋਂ ਇੱਕ ਹੂਕ ਨਿਕਲੀ ਕਿ ਦੁਨੀਆ ਦੇ ਲੋਕੋ, ਸ਼ਹੀਦੀ ਦੀ ਗਾਥਾ ਸੁਣਾਉਣੀ ਬੜੀ ਸੌਖੀ ਹੈ, ਪਰ ਜੋ ਕੁਝ ਸ੍ਰੀ ਗੁਰੂ ਅਰਜਨ ਦੇਵ ਜੀ ਕਰ ਗਏ ਹਨ ਉਸ ਦਾ ਕਿਸੇ ਨੇ ਕੀ ਮੁਕਾਬਲਾ ਕਰਨਾ ਹੈ। ਸਤਿਗੁਰੂ ਪਾਤਸ਼ਾਹ ਜੀ ਬਾਣੀ ਵਿੱਚ ਫਰਮਾਉਂਦੇ ਹਨ, ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨਾ ਜਿਨਾ ਪਾਸ। ਆਸਾੜ ਦਾ ਮਹੀਨਾ ਉਹਨਾਂ ਲਈ ਤਪਦਾ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਸੱਚੇ ਵਾਹਿਗੁਰੂ ਦਾ ਨਿਵਾਸ ਨਹੀਂ। ਤੇ ਸਾਹਿਬ ਕਹਿੰਦੇ ਹਨ ਕਿ ਮੰਨ ਲਓ ਜੇ ਅੰਦਰ ਦੀ ਤਪਸ਼ ਹੋਵੇ ਤੇ ਇੱਕ ਮਨੁੱਖ ਇਹ ਕਹੇ ਕਿ ਮੈਂ ਝੀਲ ਦੇ ਵਿਚਕਾਰ ਗਰਮੀਆਂ ਵਿੱਚ ਆਪਣਾ ਘਰ ਬਣਾ ਲੈਂਦਾ ਹਾਂ, ਤਾਂ ਸਾਹਿਬ ਕਹਿੰਦੇ ਹਨ ਕਿ ਘਰ ਵੀ ਤੇਰਾ ਠੰਡਾ ਜੋ ਠੰਡੇ ਪਾਣੀ ਦੀ ਝੀਲ ਵਿੱਚ ਹੋਵੇ, ਜਦੋਂ ਹਵਾ ਚੱਲੇ ਤਾਂ ਉਹ ਹਵਾ ਬੂਹੇ ਬਾਰੀਆਂ ਵਿੱਚੋਂ ਨਿਕਲ ਕੇ ਤੇਰੇ ਤਨ ਨੂੰ ਠੰਡ ਦੇਵੇ, ਤੇਰੇ ਚਾਰੇ ਪਾਸੇ ਨੌਕਰ ਚਾਕਰ ਹੋਣ। ਪਰ ਇੱਕ ਗੱਲ ਯਾਦ ਰੱਖੀਂ, ਠੰਡੀ ਝੀਲ ਵਿੱਚ ਬੈਠਣ ਵਾਲਿਆ, ਤੇਰੇ ਅੰਦਰ ਨੂੰ ਉਨੀ ਦੇਰ ਤੱਕ ਸ਼ਾਂਤੀ ਨਹੀਂ ਮਿਲਣੀ ਜਿੰਨੀ ਦੇਰ ਤੱਕ ਜੋ ਅੰਦਰ ਪਰਮਾਤਮਾ ਦਾ ਨਾਮ ਨਾ ਹੋਵੇ। ਤੇ ਫਿਰ ਸਾਹਿਬ ਨੂੰ ਪੁੱਛੀਏ ਕਿ ਦਾਤਾ, ਇਹ ਤਪਸ਼ ਕਿਵੇਂ ਮਿਟੇ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਫਰਮਾਉਂਦੇ ਹਨ ਕਿ ਨਾਮ ਜਪਣ ਵਾਲੇ ਦੇ ਅੰਦਰ ਸ਼ੀਤਲਤਾ ਆ ਜਾਂਦੀ ਹੈ। ਤੇ ਗੁਰੂ ਜੀ ਫਰਮਾਉਂਦੇ ਹਨ ਕਿ ਜਪਣ ਵਾਲਾ ਨਿਮਰਤਾ ਵਿੱਚ ਹੋਵੇ। ਤੇ ਸਿਮਰਨ ਕਿਸ ਲਈ ਕੀਤਾ ਜਾਂਦਾ ਹੈ? ਉਸ ਵਾਹਿਗੁਰੂ ਦਾ ਨਾਮ ਕਿਸ ਲਈ ਜਪਿਆ ਜਾਂਦਾ ਹੈ? ਭਾਈ ਨੰਦ ਲਾਲ ਜੀ ਨੇ ਇੱਕ ਬਚਨ ਕਿਹਾ ਹੈ, ਕਹਿੰਦੇ ਹਨ ਕਿ ਜਦੋਂ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਆਇਆ ਤਾਂ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਨੰਦ ਲਾਲ, ਤੂੰ ਕੀ ਚਾਹੁੰਦਾ ਹੈ? ਜੋ ਕੁਝ ਚਾਹੇਗਾ ਤੇਰੀ ਝੋਲੀ ਭਰ ਦੇਵਾਂਗਾ। ਤਾਂ ਮੈਂ ਕਿਹਾ ਕਿ ਨਹੀਂ ਦਾਤਾ, ਬਸ ਆਪਣੀ ਰਹਿਮਤ ਭਰੀ ਨਜ਼ਰ ਮੇਰੇ ਉੱਤੇ ਕਰ ਦੇਵੀਂ। ਤੇ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਨੰਦ ਲਾਲ, ਦੇਖ, ਜਿਸ ਮਨੁੱਖ ਕੋਲ ਬੰਦਗੀ ਹੈ ਉਸ ਵਰਗੀ ਕੋਈ ਦੌਲਤ ਨਹੀਂ, ਤੇ ਜਿਹੜਾ ਬੰਦਗੀ ਵਿੱਚ ਜੁੜ ਗਿਆ ਹੈ, ਚੰਦਰਮਾ ਤੋਂ ਲੈ ਕੇ ਸਮੁੰਦਰ ਤੱਕ ਜਿੰਨੀ ਦੌਲਤ ਹੈ ਰੱਬ ਉਸ ਦੀ ਕਰ ਦਿੰਦਾ ਹੈ, ਸਭ ਕੁਝ ਉਸ ਦਾ ਹੈ। ਤੇ ਇਹ ਨਹੀਂ ਕਿ ਸਿਮਰਨ ਵੀ ਕਰੇ ਤੇ ਅੰਦਰ ਕ੍ਰੋਧ ਦੀ ਅੱਗ ਵੀ ਬਲਦੀ ਹੋਵੇ।
ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਹਨ ਕਿ ਨਾਮ ਜਪਣ ਵਾਲਾ ਅੰਦਰੋਂ ਠੰਡਾ ਹੈ ਤਾਂ ਉਹ ਨਾਮ ਹੈ ਜਿਸ ਨੇ ਸੱਜਣ ਠੱਗ ਵਰਗਿਆਂ ਨੂੰ ਸੱਜਣ ਬਣਾ ਦਿੱਤਾ। ਇਹ ਉਹ ਨਾਮ ਹੈ ਜਿਸ ਨੇ ਇੱਕ ਵਾਰੀ ਗੁਰੂ ਦਰਬਾਰ ਦੇ ਦਰਸ਼ਨ ਕੀਤੇ ਤਾਂ ਬਿਧੀ ਚੰਦ ਛੀਨਾ ਗੁਰੂ ਦਾ ਸੀਨਾ ਬਣ ਗਿਆ। ਤੇ ਮੇਰੇ ਮਾਲਕ ਦਾ ਨਾਮ ਸਰਬ ਵਿਆਪੀ ਹੈ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਹਨ ਕਿ ਉਸ ਨੂੰ ਹਾੜ ਦਾ ਮਹੀਨਾ ਤਪਦਾ ਲੱਗਦਾ ਹੈ ਜਿਸ ਦੇ ਹਿਰਦੇ ਵਿੱਚ ਮੇਰਾ ਵਾਹਿਗੁਰੂ ਨਹੀਂ ਹੈ। ਤੇ ਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਦੀ ਆਸ। ਜਿਹੜਾ ਜਗਤ ਨੂੰ ਜੀਵਨ ਦੇਣ ਵਾਲੇ ਵਾਹਿਗੁਰੂ ਨੂੰ ਤਿਆਗ ਕੇ ਬੰਦਿਆਂ ਦੀ ਆਸ ਉੱਤੇ ਜਿਉਂਦਾ ਹੈ ਕਿ ਸ਼ਾਇਦ ਇਸ ਦੇ ਘਰੋਂ ਮੇਰਾ ਗੁਜ਼ਾਰਾ ਹੋ ਜਾਵੇ, ਤਾਂ ਧਿਆਨ ਦੇਣਾ, ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਹੋਇਆ ਕਦੀ ਵੀ ਮਾਲਕ ਤੋਂ ਬਿਨਾਂ ਕਿਸੇ ਹੋਰ ਦੇ ਅੱਗੇ ਝੋਲੀ ਨਹੀਂ ਅੱਡਦਾ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਬਾਬਾ ਤਾਰਾ ਸਿੰਘ ਜੀ ਮਿੱਠੇ ਟਿਵਾਣੇ ਵਾਲੇ ਕਹਿੰਦੇ ਹਨ, ਸੁਖਮਨੀ ਸਾਹਿਬ ਜੀ ਦਾ ਪਾਠ ਕਰਿਓ। ਸੁਖਮਨੀ ਸਾਹਿਬ ਪੜ੍ਹਨ ਵਾਲੇ ਨੂੰ ਸ੍ਰੀ ਗੁਰੂ ਅਰਜਨ ਸਾਹਿਬ ਜੀ ਲੈਣ ਆਉਂਦੇ ਹਨ। ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹਨ ਕਿ ਅੱਜ ਤੂੰ ਕਿਸੇ ਬੰਦੇ ਕੋਲੋਂ ਮੰਗਿਆ ਹੈ ਤੇ ਕੀ ਤੈਨੂੰ ਪਤਾ ਹੈ ਕਿ ਉਸ ਨਾਲ ਤੇਰੀ ਸਾਰੀ ਜ਼ਿੰਦਗੀ ਲੰਘ ਜਾਵੇਗੀ? ਕਹਿਣ ਲੱਗੇ ਕਿ ਅੱਜ ਮੰਗਿਆ ਹੈ, ਕੱਲ੍ਹ ਨੂੰ ਫਿਰ ਮੰਗਣ ਜਾਏਗਾ, ਤੇ ਜਦੋਂ ਮੰਗਣ ਜਾਏਗਾ ਤਾਂ ਉਸ ਨੇ ਦੁਬਾਰਾ ਕਹਿਣਾ ਹੈ ਕਿ ਜਿਹੜੇ ਤੈਨੂੰ ਪਹਿਲਾਂ ਦਿੱਤੇ ਸਨ ਉਹ ਕਿੱਥੇ ਉਡਾ ਆਇਆ ਹੈ? ਤੇ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਰੱਬ ਦੇ ਦਰ ਤੋਂ ਮੰਗੇਗਾ ਤਾਂ ਉਸਨੇ ਕਦੀ ਵੀ ਇਹ ਨਹੀਂ ਕਹਿਣਾ ਕਿ ਤੈਨੂੰ ਪਹਿਲਾਂ ਜੋ ਦਿੱਤਾ ਹੈ ਉਹ ਕਿੱਥੇ ਹੈ। ਉਸਨੇ ਕਹਿਣਾ ਹੈ ਕਿ ਤੂੰ ਲੈਣ ਵਾਲਾ ਬਣ, ਮੇਰੇ ਘਰ ਵਿੱਚ ਕਦੀ ਵੀ ਤੋਟਾ ਨਹੀਂ ਆਉਣਾ। ਤੇ ਗੁਰੂ ਰਾਮਦਾਸ ਸਾਹਿਬ ਜੀ ਚੌਥੇ ਪਾਤਸ਼ਾਹ ਕਹਿੰਦੇ ਹਨ ਕਿ ਦੁਨੀਆ ਵਿੱਚ ਕਰੋੜਾਂ ਵਿੱਚੋਂ ਕੋਈ ਇੱਕ ਅੱਧਾ ਹੈ ਜਿਹੜਾ ਗੁਰੂ ਅਤੇ ਰੱਬ ਦੇ ਆਸਰੇ ਉੱਤੇ ਜਿਉਂਦਾ ਹੈ, ਨਹੀਂ ਤਾਂ ਮਨੁੱਖ ਮਨੁੱਖ ਦੀ ਟੇਕ ਲੈ ਕੇ ਤੁਰਿਆ ਫਿਰਦਾ ਹੈ। ਤੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਬੰਦੇ ਦੇ ਭਰਾ ਕੋਲ ਤਾਕਤ ਹੈ, ਬਦੋ ਬਦੀ ਉਸ ਦੇ ਮਨ ਵਿੱਚ ਖਿਆਲ ਆ ਜਾਂਦਾ ਹੈ ਕਿ ਚਲੋ ਕੋਈ ਗੱਲ ਨਹੀਂ, ਮੇਰੇ ਭਰਾ ਕੋਲ ਤਾਕਤ ਹੈ। ਤਾਂ ਸਾਹਿਬ ਕਹਿਣ ਲੱਗੇ ਕਿ ਕੋਈ ਇਸ ਤਰ੍ਹਾਂ ਜਿਉਂਦਾ ਹੈ ਕਿ ਮੇਰਾ ਭਰਾ ਬੜਾ ਤਾਕਤਵਰ ਹੈ, ਕੋਈ ਇਸ ਕਰਕੇ ਜਿਉਂਦਾ ਹੈ ਕਿ ਮੇਰਾ ਜਵਾਈ ਵਰਗਾ ਜੋ ਕੋਈ ਨਹੀਂ, ਕੋਈ ਇਸ ਕਰਕੇ ਜਿਉਂਦਾ ਹੈ ਕਿ ਚੌਧਰੀਆਂ ਦੇ ਘਰ ਮੇਰਾ ਆਉਣਾ ਜਾਣਾ ਹੈ।
ਤੇ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਹਨ ਕਿ ਹੇ ਮੇਰੇ ਵਾਹਿਗੁਰੂ, ਹਰ ਇੱਕ ਦਾ ਕੋਈ ਨਾ ਕੋਈ ਆਸਰਾ ਹੋ ਸਕਦਾ ਹੈ, ਪਰ ਮੇਰੇ ਗਰੀਬ ਦਾ ਤੇਰੇ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ। ਸ਼੍ਰੀ ਗੁਰੂ ਨਾਨਕ ਦੇਵ ਜੀ ਬਗਦਾਦ ਗਏ। ਇੱਥੇ ਇੱਕ ਸੱਜਣ ਕਈ ਦਿਨ ਕੀਰਤਨ ਸੁਣਦਾ ਰਿਹਾ। ਆਪਣਾ ਜੋ ਆਉਣਾ, ਕੀਰਤਨ ਸੁਣਨਾ ਤੇ ਚੁੱਪ ਕਰਕੇ ਆਪਣੇ ਟਿਕਾਣੇ ਤੇ ਚਲੇ ਜਾਣਾ। ਦੂਜੇ ਦਿਨ ਫਿਰ ਆਉਣਾ, ਦੂਜੇ ਦਿਨ ਆਉਣਾ ਤੇ ਦਰਸ਼ਨ ਕਰਨੇ, ਫਿਰ ਚਲੇ ਜਾਣਾ। ਜਿਸ ਦਿਨ ਸਤਿਗੁਰੂ ਬਗਦਾਦ ਤੋਂ ਤੁਰਨ ਲੱਗੇ ਤਾਂ ਇਹ ਫਕੀਰ ਪਹਿਲੀ ਵਾਰੀ ਬੋਲਿਆ ਤੇ ਇਸ ਦਾ ਨਾਮ ਸੀ ਬਹਿਲੋਲ। ਕਹਿਣ ਲੱਗਾ ਕਿ ਦਾਤਾਰ, ਇੱਕ ਕੰਮ ਕਰ ਜਾ, ਜਾਂ ਤਾਂ ਆਪਣੇ ਨਾਲ ਲੈ ਜਾ ਜਾਂ ਫਿਰ ਰਹਿਮਤ ਕਰ, ਇਸ ਸਰੀਰ ਵਿੱਚੋਂ ਪ੍ਰਾਣ ਨਿਕਲ ਜਾਣ ਤੇ ਸਾਈਂ ਦੇ ਚਰਨਾਂ ਵਿੱਚ ਸਦਾ ਲਈ ਚਲਾ ਜਾਵਾਂ, ਕਿਉਂਕਿ ਹੁਣ ਤੇਰੇ ਪਿਆਰ ਤੋਂ ਬਿਨਾਂ ਦੁਨੀਆ ਵਿੱਚ ਜੀਆ ਨਹੀਂ ਜਾਣਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਨਹੀਂ, ਤੇਰੀ ਤੇ ਮੇਰੀ ਸਾਂਝ ਕੇਵਲ ਤਨ ਕਰਕੇ ਨਹੀਂ, ਜਿੰਨੀ ਦੇਰ ਤੱਕ ਤੂੰ ਸੰਸਾਰ ਤੇ ਰਹੇਗਾ ਸਾਈਂ ਦੀ ਮਿਹਰ ਹੁੰਦੀ ਰਹੇਗੀ। ਤੇ ਹਜੂਰ ਕਹਿੰਦੇ ਹਨ ਕਿ ਤੂੰ ਜੀਵੀਂ ਸਿਰਫ ਮਾਲਕ ਦੀ ਟੇਕ ਉੱਤੇ। ਇੱਕ ਸੱਜਣ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਹੈ। ਉਹ ਕਹਿੰਦਾ ਹੈ ਕਿ ਰਾਤ ਦਾ ਵੇਲਾ ਹੈ, ਇੱਕ ਕੀੜਾ ਚਮਕ ਰਿਹਾ ਹੈ ਤੇ ਪਤੰਗਾ ਅਤੇ ਟਟੈਣਾ ਦੋਨੋਂ ਬਾਹਰ ਨਿਕਲੇ। ਪਤੰਗਾ ਅੱਗ ਦੀ ਲਾਟ ਉੱਤੇ ਗਿਆ ਤੇ ਟਟੈਣਾ ਜੋ ਜੁਗਨੂ ਜਿਹੜਾ ਚੁੱਪ ਕਰਕੇ ਆਪਣੀ ਰੋਸ਼ਨੀ ਬਖੇਰਦਾ ਪਿਆ ਹੈ। ਤੇ ਪਤੰਗਾ ਮਜ਼ਾਕ ਵਿੱਚ ਕਹਿੰਦਾ ਹੈ, ਜਾ ਓਏ ਜੁਗਨੂ, ਤੂੰ ਕਿੰਨਾ ਨਿਕੰਮਾ ਹੈ, ਐਵੇਂ ਹੰਕਾਰੀ ਹੋ ਕੇ ਤੁਰਿਆ ਫਿਰਦਾ ਹੈ, ਜਿਹੜੀ ਲਾਈਟ ਤੇਰੇ ਕੋਲ ਹੈ ਇਸ ਦੇ ਵਿੱਚ ਤਪਸ਼ ਨਹੀਂ। ਤੇ ਕਹਿੰਦਾ ਹੈ ਕਿ ਮੇਰੇ ਵੱਲ ਦੇਖ ਕਿ ਜਿਸ ਦੀਵੇ ਉੱਤੇ ਮੈਂ ਜਾਂਦਾ ਹਾਂ ਉਸ ਦੀਵੇ ਵਿੱਚ ਤਪਸ਼ ਹੈ। ਤੇ ਉਸ ਜੁਗਨੂ ਨੇ ਅੱਗੋਂ ਹੱਸ ਕੇ ਕਿਹਾ ਕਿ ਤੇਰੇ ਵਰਗਾ ਧ੍ਰਿਗ ਜੀਵਨ ਰੱਬ ਕਿਸੇ ਨੂੰ ਨਾ ਦੇਵੇ। ਤੇ ਉਹ ਪਰਵਾਨਾ ਜੋ ਤੜਫ ਉੱਠਿਆ ਤੇ ਕਹਿਣ ਲੱਗਾ ਕਿ ਹੱਦ ਹੋ ਗਈ, ਮੇਰੀ ਇੰਨੀ ਤੋਹੀਨ।
ਕਹਿੰਦਾ ਹੈ ਕਿ ਗੱਲ ਇਹ ਹੈ ਕਿ ਜਿਹੜੀ ਲਾਈਟ ਨੂੰ ਦੇਖ ਕੇ ਤੂੰ ਮੈਨੂੰ ਕਹਿੰਦਾ ਹੈ ਕਿ ਜੁਗਨੂ ਤੇਰੀ ਰੌਸ਼ਨੀ ਵਿੱਚ ਤਪਸ਼ ਨਹੀਂ, ਪਰ ਚੇਤੇ ਰੱਖੀਂ ਘੱਟੋ ਘੱਟ ਮੇਰੀ ਆਪਣੀ ਤਾਂ ਰੌਸ਼ਨੀ ਹੈ, ਦੂਜਿਆਂ ਉੱਤੇ ਜਾ ਕੇ ਝਾਤੀ ਨਹੀਂ ਮਾਰਦਾ ਪਿਆ ਤੇ ਆਪਣਾ ਤਾਂ ਤੇਰੇ ਪੱਲੇ ਕੁਝ ਵੀ ਨਹੀਂ। ਤੇ ਸਾਹਿਬ ਕਹਿੰਦੇ ਹਨ ਕਿ ਜੇ ਅੰਦਰ ਨੂੰ ਟਿਕਾਣਾ ਹੈ ਤਾਂ ਟੇਕ ਉਸ ਸਾਈਂ ਦੀ ਰੱਖੀਂ। ਤੇ ਸਾਹਿਬ ਕਹਿਣ ਲੱਗੇ, ਦੋਏ ਭਾਏ ਵਿਗੁਚੀਐ ਗਲ ਪਈਸ ਜਮ ਕੀ ਫਾਸ, ਜਿਹਾ ਬੀਜੈ ਸੋ ਲੁਣੈ ਮੱਥੈ ਜੋ ਲਿਖਿਆਸ। ਆਪਣੇ ਵਾਹਿਗੁਰੂ ਨੂੰ ਤਿਆਗ ਕੇ ਦੂਜੇ ਦੀ ਆਸ ਉੱਤੇ ਜੀਏ ਤਾਂ ਖੁਆਰ ਹੋਈਦਾ ਹੈ, ਤੇ ਇੱਥੇ ਖੁਆਰ ਹੋਇਆ ਹੈ ਅਤੇ ਜਦੋਂ ਤੁਰੇਗਾ ਤਾਂ ਗਲ ਵਿੱਚ ਜਮਾਂ ਦੀ ਫਾਂਸੀ ਪਵੇਗੀ। ਤੇ ਹਜੂਰ ਕਹਿੰਦੇ ਹਨ ਕਿ ਜਿਹੜਾ ਬੀਜ ਤੂੰ ਪਾ ਕੇ ਚੱਲਿਆ ਹੈ ਉਹੋ ਜਿਹੀ ਫਸਲ ਤੈਨੂੰ ਆਪ ਹੀ ਵੱਢਣੀ ਪਏਗੀ। ਤੇ ਅਸੀਂ ਕਹਾਂਗੇ ਕਿ ਬੀਜਿਆ ਕੀ ਤੇ ਕੱਟਣਾ ਕੀ, ਜੋ ਕੁਝ ਮੱਥੇ ਤੇ ਲਿਖਿਆ ਹੈ ਉਹੀ ਕੁਝ ਤੈਨੂੰ ਕੱਟਣਾ ਪੈਣਾ ਹੈ। ਰੈਣ ਵਿਹਾਣੀ ਪਛੋਤਾਣੀ ਉੱਠ ਚੱਲੀ ਗਈ ਨਿਰਾਸ। ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਸਾਹਿਬ ਕਹਿਣ ਲੱਗੇ ਕਿ ਜ਼ਿੰਦਗੀ ਰੂਪੀ ਰਾਤ ਨਿਕਲ ਗਈ ਅਤੇ ਕੇਵਲ ਪਛਤਾਵਾ ਹੀ ਪੱਲੇ ਰਹਿ ਗਿਆ। ਜਦੋਂ ਦੁਨੀਆ ਤੋਂ ਜੀਵ ਇਸਤਰੀ ਤੁਰੀ ਤਾਂ ਕੇਵਲ ਪੱਲੇ ਨਿਰਾਸ਼ਤਾ ਹੀ ਰਹਿ ਗਈ, ਕਿਉਂਕਿ ਸਾਈਂ ਨੂੰ ਮਿਲਣ ਦਾ ਜਿਹੜਾ ਮੌਕਾ ਸੀ ਉਹ ਸੌ ਕੇ ਕੱਟ ਦਿੱਤਾ। ਤੇ ਸੌਣ ਦਾ ਅਰਥ ਜੋ ਇੱਥੇ ਮਾਇਆ ਦੀ ਨੀਂਦ ਹੈ। ਸਾਹਿਬ ਕਹਿਣ ਲੱਗੇ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ, ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਜੋ ਉਸ ਵਾਹਿਗੁਰੂ ਦੀ ਦਰਗਾਹ ਵਿੱਚ ਫਿਰ ਉਹਨਾਂ ਦੀ ਖਲਾਸੀ ਹੋ ਗਈ, ਬੰਧਨ ਮੁਕਤ ਹੋ ਗਏ। ਸਾਹਿਬ ਕਹਿਣ ਲੱਗੇ ਕਿ ਫਿਰ ਇੰਨੀ ਖਲਾਸੀ ਹੋਈ ਕਿ ਹੇ ਮੇਰੇ ਸੋਹਣੇ ਵਾਹਿਗੁਰੂ, ਮੇਰੇ ਉੱਤੇ ਮਿਹਰ ਕਰ, ਬਸ ਘੱਟੋ ਘੱਟ ਮੇਰੇ ਅੰਦਰ ਪਿਆਸ ਹੀ ਪੈਦਾ ਕਰ ਦੇ, ਮੇਰੇ ਅੰਦਰ ਇਹੀ ਫੁਰਨੇ ਪੈਦਾ ਹੋ ਜਾਣ ਕਿ ਦੇ ਤੇਰੇ ਦਰਸ਼ਨ ਕਰਨੇ ਹਨ। ਤੇ ਗੁਰਮੁਖ ਪਿਆਰਿਓ, ਜਿਸ ਨੂੰ ਪਿਆਸ ਲੱਗੇ ਉਹ ਖੋਜ ਵੀ ਜ਼ਰੂਰ ਕਰੇਗਾ। ਸ੍ਰੀ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹਨ, ਤੇਰੇ ਦਰਸ਼ਨਾਂ ਦੀ ਕੇਵਲ ਪਿਆਸ ਹੀ ਲੱਗ ਜਾਵੇ। ਤੇ ਹਜੂਰ ਅੰਤ ਵਿੱਚ ਕਹਿਣ ਲੱਗੇ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ।
ਫਰਮਾਉਂਦੇ ਆ ਕਿ ਹੇ ਵਾਹਿਗੁਰੂ, ਮੇਰਾ ਤੇਰੇ ਤੋਂ ਬਿਨਾਂ ਦੂਸਰਾ ਹੋਰ ਕੋਈ ਨਹੀਂ ਜਿਸ ਦੇ ਅੱਗੇ ਝੋਲੀ ਅੱਡ ਕੇ ਕਹਾਂ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਮੇਰੀ ਬੇਨਤੀ ਹੈ ਕਿ ਤੇਰੇ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ। ਤੇ ਕਹਿਣ ਲੱਗੇ ਅਸਾੜ ਸੁਹੰਦਾ, ਜੋ ਪਹਿਲਾਂ ਤਪੰਦਾ ਸੀ ਤੇ ਹੁਣ ਸੁਹੰਦਾ ਆ ਗਿਆ। ਕਹਿਣ ਲੱਗੇ ਅਸਾੜ ਦਾ ਮਹੀਨਾ ਉਸ ਲਈ ਸੌਖਾ ਹੋ ਸਕਦਾ ਹੈ। ਅਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ।